ਤਿਆਰ ਹੈ, ਪਰ ਪਹਿਲੀ ਤੇ ਪਹਿਲਾ ਜੱਫਾ ਲੱਗੂ ਜਾਂ ਰੇਡਰ ਭੱਜੂ, ਇਧਰਲੇ ਪਾਸੇ ਔਖੀ ਹੈ। ਆ ਓਏ, ਆ ਓਏ,
ਸਹਿਲ, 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 ਸਹਿਲ।
ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਆ ਬੈਲ ਦੇ ਆਈਕਨ ਨੂੰ ਵੀ ਦੱਬ ਦਿਓ, ਜਿਸ ਨਾਲ ਸਾਡੀ ਵੀਡੀਓ ਤੁਹਾਨੂੰ ਮਿਲੇਗੀ ਸਭ ਤੋਂ ਪਹਿਲਾਂ।
ਭਰਾਵਾਂ ਵੱਲੋਂ ਹੈ, ਸਾਡੇ ਦੀਦਾਰ ਤੇ ਉਹਨਾਂ ਦੇ ਸਾਰੇ ਗਰੁੱਪ ਵੱਲੋਂ।
1500 ਦੀ ਤੀਜੀ ਕਬੱਡੀ ਪੈ ਰਹੀ ਹੈ, 1500 ਰੁਪਏ ਦੀ। ਦਲਵੀਰ ਖਾਰਾ ਯੂਕੇ, ਗੁਰਲਾਲ ਖਾਰਾ ਸਪੇਨ ਤੇ ਸੁਖਪਾਲ ਖਾਰੇ ਵੱਲੋਂ। ਇਹ ਨੌਜਵਾਨ ਕਹਿੰਦੇ ਮੋਹਿਤ ਹੈ। ਆਹ ਮੋਹਿਤ ਖੇਡ ਮੈਦਾਨ ਦੇ ਵਿੱਚ ਹਰਿਆਣੇ ਵਾਲਾ ਇਸ ਸਮੇਂ ਕਬੱਡੀ ਕਬੱਡੀ ਕਰਦਾ ਹੋਇਆ ਹੈ। ਮੋਹਿਤ ਦੀ ਰੇਡ ਪਈ ਹੋਈ ਹੈ। ਟੱਕਰ ਦੋ ਖਿਡਾਰੀਆਂ ਦੇ ਦਰਮਿਆਨ ਚੱਲਦੀ ਹੈ। ਉੱਠ ਵੇ ਸੋਹਣਿਆ, ਉੱਠ ਵੇ ਚੋਬਰਾ, ਜੇ ਲਾਲਾ ਲਾਲਾ ਨਾ ਕਰਾਈ ਤਾਂ ਜਵਾਨੀ ਕਿਹੜੇ ਕੰਮ ਦੀ। ਜੇ ਬੱਲੀ।
ਇਹ ਖੇਡ ਤਾਕਤਾਂ ਦੀ, ਨਾਲੇ ਹੈਗੀ ਵੱਡੇ ਦਿਲ ਦੀ। ਇਹ ਖੇਡ ਤਾਕਤਾਂ ਦੀ, ਇਹ ਤਾਂ ਕਾਲਿਆ ਗੱਲਾਂ ਕਰਨੀਆਂ ਸੌਖੀਆਂ, ਇਹ ਖੇਡਣੀ ਬਹੁਤ ਔਖੀ ਐ, ਇਹ ਖੇਡਣੀ ਬਹੁਤ ਔਖੀ ਐ। ਆ ਓਏ, ਆ ਓਏ,
ਸਹਿਲ, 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 ਸਹਿਲ। ਪਰ ਬਰਿਆਲੇ ਦਾ ਪਿੰਡ ਨੇੜੇ ਐ, ਫੁੱਲ ਰਿਪੋਰਟਾਂ ਓਕੇ ਐ। ਉਹ ਜਿਹੜੇ ਟਰਾਲੀਆਂ ਤੇ ਬੈਠੇ ਆਉਂਦਾ ਨਜ਼ਾਰਾ।
ਆ ਰੇਡ ਚੱਕਾਂ ਵਾਲਾ ਸ਼ੀਰਾ ਫੇਰ।
ਇਹ ਧੂਰੇ ਦੇ ਕੱਪ ਦਾ ਕਹਿੰਦੇ ਗੱਡੀ ਦਾ ਜੇਤੂ ਹੈ ਕਿ ਵਿੱਚ ਸੱਥਾਂ ਨਾ ਹੋਣ ਫੈਸਲੇ, ਲਾਂਗ ਡਾਂਟ ਤੇ ਚੀਕਾਂ ਦੇ, ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ, ਫੋਰਡ ਬੁਲਟ ਤੇ ਜੀਪਾਂ ਦੇ। ਰੇਡ ਚੱਕ ਲਈ ਸ਼ੇਰ ਦਾ ਸ਼ੀਰਾ। ਸਹਿਲ, ਸਹਿਲ, ਸਹਿਲ। ਕਬੱਡੀ, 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 ਕਬੱਡੀ। ਇੱਥੇ ਰੱਖ, ਇੱਥੇ ਰੱਖ। ਉਂਗਲੀ ਤੇ ਰੁਮਾਲ ਘੁਮਾਉਂਦਾ ਦਿਲਬਰ ਜਾਨੀ, ਦਿਲਬਰ ਜਾਨੀ। ਲੋਕ ਨਜ਼ਾਰੇ ਲੈਂਦੇ ਆ। ਹਾਂ, ਕਹਿੰਦੇ ਕਾਲੇ ਧਨੌਲੇ ਦੇ ਪੇਂਡੂ ਐ।
ਕੀ ਹਾਲ ਚਾਲ ਐ?
ਪਹਿਲੀ ਰੇਡ ਵੱਡਿਆ।
ਬਾਬਾ ਬਲਵੀਰ ਸਿੰਘ ਦਾ ਪੋਤਾ ਕਬੱਡੀ ਪਾ ਰਿਹਾ ਹੈ। ਬਰਿਆਂ ਵਾਲਾ ਗੁਰਪ੍ਰੀਤ ਜੱਖੇਪਲ ਵਾਲਾ ਮੀਨਾ ਤਿਆਰ ਬਰ ਤਿਆਰ ਹੈ, ਪਰ ਪਹਿਲੀ ਤੇ ਪਹਿਲਾ ਜੱਫਾ ਲੱਗੂ ਜਾਂ ਰੇਡਰ ਭੱਜੂ ਇਧਰਲੇ ਪਾਸੇ।
ਸਵਾਲ ਵਧਿਆ ਪਿਆ ਹੈ।
ਸਹਿਲ ਜੱਫਾ ਲਾ ਗਿਆ ਹੈ।
ਸਹਿਲ ਧਨੌਲੇ ਵਾਲਾ ਬੱਲੇ ਬੱਲੇ ਕਰਾ ਗਿਆ ਹੈ।
ਖੇਡ ਮੈਦਾਨ ਦੇ ਵਿੱਚ ਆ ਗਿਆ ਹੈ। ਗੱਲਾਂ ਅਗਲੇ ਮੈਚ ਦੇ ਵਿੱਚ ਵੀ ਵੱਡੀਆਂ ਹੋਣਗੀਆਂ। ਅੱਜ ਚੱਠੇ ਗੋਬਿੰਦਪੁਰੇ ਦਾ ਮੇਲਾ ਹੈ। ਬਿੰਦਰ ਸਰਾਓ ਹੋਰਾਂ ਨੇ ਤੇ ਬਿੰਦਰ ਪੰਚ ਦੇ ਸਾਰੇ ਯਾਰਾਂ ਨੇ ਅੱਜ ਮਦਨਜੀਤ ਸਿਆਂ ਗੱਲਾਂ ਵੱਡੀਆਂ ਕਰਵਾਈਆਂ ਹੋਈਆਂ ਕਿ ਨੇਤ ਇਸ਼ਕ ਕੰਬਖਤ ਹੁੰਦਾ ਹੈ, ਖੁਰ ਜਾਂਦੀਆਂ ਹੱਡੀਆਂ ਨੇ। ਆਓ ਸੱਜਣ ਜੀ, ਤੁਸੀਂ ਵੱਡੇ ਬੰਦੇ ਹੋ, ਤੁਹਾਡੀਆਂ ਤੇ ਗੱਲਾਂ ਵੀ ਵੱਡੀਆਂ ਨੇ। ਤੁਸੀਂ ਵੱਡੇ ਬੰਦੇ ਹੋ, ਤੁਹਾਡੀਆਂ ਤੇ ਗੱਲਾਂ ਵੀ ਵੱਡੀਆਂ ਨੇ। ਅਗਲੀ ਕਬੱਡੀ ਸੁੱਖੀ ਦੀ ਤੇ ਬੋਲ ਸਾਡੇ ਰਵੀ ਦੇ। ਲਾਓ ਸਾਹਮਣੇ।